ਹਾਂ, ਹੁੰਦਾ ਹੈ ਓਪਨ।
ਹਾਂ, ਇੱਦਾਂ।
ਹਾਂਜੀ। ਯਾਰ, ਇੱਕ ਇੱਕ ਕਰ ਲਓ ਨਾ ਫਿਰ। ਇੱਕ ਮਿੰਟ।
Gold का कॉइन।
ਅੱਜ ਬੜੀ ਖੁਸ਼ੀ ਵਾਲੀ ਗੱਲ ਆ ਜੀ, J.M.D. Group, ਜਿਹੜਾ ਮਾਤਾ ਰਾਣੀ ਜੀ ਦਾ ਗਰੁੱਪ ਆ, ਰਾਜਾ ਜੀ ਵੱਲੋਂ ਬੜਾ ਵਧੀਆ ਮੈਸੇਜ ਆਊਗਾ ਵਾਲਮੀਕ ਸਮਾਜ ਨੂੰ। ਮੈਂ ਦੇਖ ਰਿਹਾ ਜੀ, ਪਹਿਲੀ ਵਾਰ ਜੋ ਕਿ ਵਾਲਮੀਕੀ ਸਮਾਜ ਦੇ ਨਾਮ, ਵਾਲਮੀਕੀ ਮਹਾਰਾਜ ਦੇ ਨਾਮ ਦੇ ਸਿੱਕੇ ਕੱਢੇ ਜਾ ਰਹੇ, ਜਿਹੜੇ ਲੋੜਵੰਦ ਪਰਿਵਾਰ ਜੋ ਬੱਚੀਆਂ ਵਾ। ਮੈਂ ਪਹਿਲਾਂ ਵੀ ਦੇਖਦਾ, ਰਾਜਾ ਜੀ ਅੱਛੀ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਨੇ ਔਰ ਅੱਛਾ ਬੱਚਿਆਂ ਬਾਰੇ ਸੋਚਦੇ ਨੇ, ਮਤਲਬ ਕਿ ਸੋਚ ਰਹੇ ਨੇ ਕਿ ਉਹ ਸਿੱਕੇ ਵੀ ਬੱਚਿਆਂ ਦੇ ਕੱਢਦੇ ਨੇ, ਲੰਗਰ ਵੀ ਬੜੇ ਵਧੀਆ। ਮੈਂ ਪਹਿਲੀ ਵਾਰ ਦੇਖਿਆ ਆਪਣੀ ਲਾਈਫ 'ਚ ਮੈਕਡੋਨਲਡ ਤੋਂ ਕੋਲਡ ਡਰਿੰਕ ਵਗੈਰਾ ਜੋ ਵੀ ਇਹਨਾਂ ਨੇ ਪ੍ਰੋਵਾਈਡ ਕਰਾਇਆ ਔਰ ਬੜਾ ਵਧੀਆ ਵਾਲਮੀਕੀ ਸਮਾਜ ਨੂੰ ਇੱਕ ਮੈਸੇਜ ਆਊਗਾ ਕਿ ਜਿੱਦਾਂ ਰਾਜਾ ਜੀ ਕਰ ਰਹੇ ਨੇ, ਵਾਲਮੀਕ ਮਹਾਰਾਜ ਦੇ ਪ੍ਰਗਟ ਦਿਨ ਦੇ ਉੱਪਰ ਇਹ ਸਿੱਕੇ ਕੱਢੇ ਗਏ ਨੇ ਤੇ ਬੜੀ ਖੁਸ਼ੀ ਵਾਲੀ ਗੱਲ ਆ, ਬੜਾ ਵਧੀਆ ਮੈਸੇਜ ਲੋਕਾਂ ਨੂੰ ਵੀ ਜਾਊਗਾ। ਤੇ ਮੈਂ ਇੱਕ ਲੋਕਾਂ ਨੂੰ ਵੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ, ਆਪਣੇ ਇੱਕ ਸਮਾਜ ਵੱਲੋਂ, ਆਪਣੀ ਇੱਕ ਟੀਮ ਵੱਲੋਂ, ਅਗਰ ਜੇ ਕੋਈ ਰਾਜਾ ਜੀ ਦੇ ਮੂੰਹੋਂ ਪਰਮਾਤਮਾ ਦੇ ਬਾਰੇ ਕੋਈ ਮਾੜਾ ਚੰਗਾ ਸ਼ਬਦ ਕੱਢਿਆ ਗਿਆ ਤੇ ਆਪਾਂ ਸਾਰੇ ਮੇਰੇ ਵੀਰ ਬੈਠ ਕੇ ਉਸ ਗੱਲ ਨੂੰ ਸੁਲਝਾਈਏ, ਉਹਨਾਂ ਨੂੰ ਮਾਫੀ ਦਵਾਈਏ। ਅਗਰ ਗਾਂਹ ਦੇਖੋ, ਪਰਮਾਤਮਾ ਨੂੰ ਗਾਲ ਕੱਢਣੀ ਜਾਂ ਬਦਤਮੀਜ਼ੀ ਬੋਲਣਾ ਬੜੀ ਮਾੜੀ, ਬਹੁਤ ਨਿੰਦਣਯੋਗ ਗੱਲ ਆ। ਅਗਰ ਜੇ ਉਹਨਾਂ ਦੇ ਮੂੰਹਾਂ 'ਚੋਂ ਕੋਈ ਸ਼ਬਦ ਨਿਕਲਿਆ ਤਾਂ ਅਸੀਂ ਸਾਰੇ ਬੈਠ ਕੇ, ਸਾਰੇ ਧਰਮ, ਸਾਰੇ ਸਮਾਜ ਆਪਸ 'ਚ ਉਹਨਾਂ ਨੂੰ ਇਹ ਸਮਝੌਤਾ, ਉਹਨਾਂ ਨੂੰ ਕਰੀ ਮਾਫੀ ਦਈਏ। ਜਿੱਦਾਂ ਅਕਾਲ ਤਖਤ ਸਾਹਿਬ ਲੈ ਕੇ ਜਾਈਏ, ਜਿੱਦਾਂ ਹਨੂੰਮਾਨ ਜੀ ਬਾਰੇ ਉਹਨਾਂ ਨੇ ਬੋਲਿਆ, ਮੰਦਿਰ ਖੜ੍ਹ ਕੇ ਉਹਨਾਂ ਨੂੰ ਇੱਕ ਵਾਰੀ ਇੱਕ ਮੌਕਾ, ਇਨਸਾਨ ਇੱਕ ਗਲਤੀਆਂ ਦਾ ਪੁਤਲਾ ਵਾ, ਜੇ ਅਗਰ ਉਹਨਾਂ ਕੋਲ ਐਸੀ ਕੋਈ ਗਲਤੀ ਹੋਈ ਆ ਤੇ ਆਪਾਂ ਸਾਡਾ ਫਰਜ਼ ਬਣਦਾ ਸਾਰਿਆਂ ਨੂੰ ਮਾਫੀ ਕਰਨਾ, ਮਾਫੀ ਦੇਣੀ ਚਾਹੀਦੀ ਆ। ਬਾਕੀ ਸਾਨੂੰ ਬੜਾ ਵਧੀਆ ਲੱਗਾ, ਸਾਡਾ ਛੋਟਾ ਭਰਾ ਵਿਜੇ ਹਾਂਡਾ ਜੀ, ਸਾਡੇ ਵਾਲਮੀਕ ਸਮਾਜ ਤੋਂ ਸਾਡੇ ਪ੍ਰਧਾਨ, ਕੌਮੀ ਗਾਇਕ ਵੀ ਨੇ, ਵਾਲਮੀਕ ਸਮਾਜ ਨੂੰ ਉਹਨਾਂ ਦੀ ਬੜੀ ਵੱਡੀ ਦੇਣ ਹੈ ਸ਼ਸ਼ੀ ਗਿੱਲ ਜੀ ਦੀ, ਬੜੇ ਮੇਰੇ ਭਰਾ ਨੇ, ਇਹਨਾਂ ਦੇ ਬਹੁਤ ਮੁਬਾਰਕਾਂ। ਮੇਰਾ ਛੋਟਾ ਵੀਰ ਤਰੁਣ ਕੈਂਡੀ ਜੀ, ਸੀਨੀਅਰ ਡਿਪਟੀ ਮੇਅਰ, ਅਸੀਂ ਸੀਨੀਅਰ ਹੀ ਕਹਾਂਗੇ, ਭਰਾ ਵਾ, ਸਾਡੀ ਭੈਣ ਵੀ ਪ੍ਰਿਯੰਕਾ ਵੀ, ਅਸੀਂ ਇਕੁਅਲ ਹੀ ਮੰਨਦੇ ਦੋਨਾਂ ਨੂੰ। ਇਹਨਾਂ ਨੂੰ ਬਹੁਤ ਮੁਬਾਰਕਾਂ ਵਾਲਮੀਕੀ ਮਹਾਰਾਜ ਪ੍ਰਗਟ ਦਿਨ ਦੀਆਂ। ਮੇਰਾ ਛੋਟਾ ਵੀਰ ਮੰਨੂ ਜੋਲੀ, ਬੜੀ ਦੇਖਦੇ ਰਹਿੰਦੇ ਅੱਜ ਕੱਲ੍ਹ ਜੋਲੀ ਜੀ ਵੀ ਬਹੁਤ ਐਕਟਿਵ ਹੋਏ ਨੇ ਧਾਰਮਿਕ ਕੰਮਾਂ ਦੇ ਵਿੱਚ। ਪਰਮਾਤਮਾ ਇਹਨਾਂ ਦੇ ਵੀ ਆਪਣੀ ਅਪਰੰਪਾਰ ਕਿਰਪਾ ਬਣਾ ਕੇ ਰੱਖੇ।
ਜੈ ਮਾਤਾ।
ਸਾਡੇ ਪੰਡਤ ਜੀ ਮੇਰੀ ਕਲੋਨੀ ਚੋਂ, ਇਹਨਾਂ ਤੋਂ ਆਸ਼ੀਰਵਾਦ ਅਸੀਂ ਲੈਂਦੇ ਰਹਿੰਦੇ ਹਾਂ। ਪਰਮਾਤਮਾ, ਭੈਣ ਜੀ ਦਾ ਮੈਨੂੰ ਨਾਮ ਨਹੀਂ ਪਤਾ, ਰੀਆ ਠਾਕੁਰ ਜੀ, ਸਮਾਜ ਸੇਵਿਕਾ ਜੀ, ਮੇਰੀ ਭੈਣ ਨੇ ਵੱਡੇ, ਇਹਨਾਂ ਨੂੰ ਬਹੁਤ ਮੁਬਾਰਕਾਂ ਜੀ। ਸੋਨੂ ਭਾਜੀ ਪੂਜਾ ਭੋਗ ਅੱਡੇ ਤੋਂ, ਇਹਨਾਂ ਨੂੰ ਸਾਡੇ ਵਾਲਮੀਕੀ ਮਹਾਰਾਜ ਵੱਲੋਂ ਬਹੁਤ ਬਹੁਤ ਇਹਨਾਂ ਦੇ ਉੱਪਰ, ਇਹਨਾਂ ਦੇ ਪਰਿਵਾਰ ਦੇ ਉੱਪਰ ਆਪਣੀ ਅਪਰੰਪਾਰ ਕਿਰਪਾ ਬਣਾ ਕੇ ਰੱਖਣ। ਇੱਦਾਂ ਸਾਰੇ ਭੈਣ ਭਰਾ ਵਾਲਮੀਕੀ ਮਹਾਰਾਜ ਕੇ ਮੇਰੀ ਪਰਸਨਲ ਬੇਨਤੀ ਵੀ, ਅਰਦਾਸ ਵੀ ਆ ਕਿ ਹਰ ਭਾਈਚਾਰਾ ਜਿੰਨੇ ਵੀ ਸਮਾਜ ਦੇ ਲੋਕ ਨੇ, ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਿੱਖ ਭਾਈਚਾਰਾ, ਇੱਦਾਂ ਹੀ ਖੁਸ਼। ਹਿੰਦੂ ਭਾਈਚਾਰਾ ਵੀ ਸਾਡਾ ਇੱਕ ਆ, ਮੁਸਲਮਾਨ ਭਾਈਚਾਰਾ ਵੀ, ਕ੍ਰਿਸਚਨ ਭਾਈਚਾਰਾ ਵੀ ਸਾਡੇ ਬੜੇ ਸਾਡਾ ਇੱਕ ਅੰਗ ਆ, ਸਿੱਖ ਭਾਈਚਾਰਾ ਵੀ ਸਾਡਾ ਇੱਕ ਅੰਗ ਆ। ਅਸੀਂ ਸਾਰੇ ਸਮਾਜ ਇੱਕ ਆ। ਅਸੀਂ ਕਿਸੇ ਵੀ ਧਰਮ ਦੇ ਖਿਲਾਫ ਕੋਈ, ਭਾਵੇਂ ਮੈਂ ਵੀ ਆ, ਜੇ ਮੈਂ ਕਿਸੇ ਧਰਮ ਦੇ ਖਿਲਾਫ ਜਾਂ ਸ਼ਬਦ ਬੋਲੂੰਗਾ, ਮੈਨੂੰ ਵੀ ਕੋਈ ਮਾਫੀ ਨਹੀਂ ਆ। ਜੇ ਮੇਰੇ ਤੋਂ ਇੱਕ ਜ਼ਿੰਦਗੀ 'ਚ ਇੱਕ ਗਲਤੀ ਇੱਕ ਹੋਈ ਤੇ ਮੈਨੂੰ ਵੀ ਮਾਫੀ ਦੇਣ ਦਾ ਤੁਸੀਂ ਹੱਕਦਾਰ ਹੋ। ਜੇ ਰਾਜੇ ਤੋਂ ਇੱਕ ਗਲਤੀ ਹੋ ਗਈ ਆ ਤੇ ਆਪਾਂ ਮੇਰਾ ਫਰਜ਼ ਬਣਦਾ ਕਿ ਜਿਹੜੇ ਸਾਡੇ ਲੋੜਵੰਦ ਪਰਿਵਾਰ ਆ, ਇਹ ਨਹੀਂ ਕਿ ਦਲਿਤ ਹੀ ਇਕੱਲੇ ਗਰੀਬ ਨੇ ਜਾਂ ਦਲਿਤ ਹੀ ਇਕੱਲੇ ਮਾਤੜ ਨੇ, ਹੋਰ ਵੀ ਐਸੇ ਸਮਾਜ ਆ, ਸਿੱਖ ਭਾਈਚਾਰੇ 'ਚ ਬੜੇ ਲੋਕ ਨੇ, ਬਹੁਤ ਗਰੀਬ ਨੇ, ਲੋੜਵੰਦ ਪਰਿਵਾਰ ਨੇ, ਹਿੰਦੂ ਭਾਈਚਾਰੇ 'ਚ ਨੇ, ਕ੍ਰਿਸਚਨ ਭਾਈਚਾਰੇ 'ਚ। ਅਸੀਂ ਕਹਿੰਦੇ ਵੀ ਸਾਰੇ ਧਰਮਾਂ 'ਚ ਕੋਈ ਭੈਣ ਭਰਾ ਅੱਗੇ ਲੱਗ ਕੇ ਬਾਂਹ ਫੜਦਾ ਪਿਆ, ਸਾਡਾ ਫਰਜ਼ ਬਣਦਾ ਵਾ ਉਸ ਬੰਦੇ ਦਾ ਸਾਥ ਦੇਣਾ, ਗਲਤ ਕੰਮ 'ਚ ਨਹੀਂ, ਸਹੀ ਕੰਮ 'ਚ। ਮੇਰੇ ਵੱਲੋਂ ਇਹ ਵਾ। ਬਾਕੀ ਮੈਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜੇ ਵੀ ਉਹਦੇ ਖਿਲਾਫ ਬੋਲਦੇ ਆ, ਮੇਰੇ ਵੀਰ ਬਣ ਕੇ, ਤੁਸੀਂ ਮੇਰੇ ਭਰਾ ਹੋ, ਮੈਨੂੰ ਕੋਈ ਨਿੱਜੀ ਨਹੀਂ ਕਿ ਮੈਂ ਇਹਨੂੰ ਉਹ ਰਾਜਾ ਜੀ ਨੇ ਕਿਹਾ ਤੇ ਮੈਨੂੰ ਮੇਰੇ ਭਰਾ, ਮੇਰਾ ਬੜਾ ਮਿੱਤਰ ਆ, ਹਾਂਡਾ ਜੀ ਨੇ ਕਿਹਾ ਤੇ ਮੈਂ ਇੱਥੇ ਆਇਆ ਸੀ, ਆਏ ਮੇਰੇ ਭਰਾ ਸ਼ਸ਼ੀ ਮੰਨੂ ਜੀ, ਸਾਰੇ ਜੀ ਬਚਪਨ ਦੇ ਯਾਰ ਵੀ ਆ, ਭਰਾ।
ਵਾਲਮੀਕੀ ਪ੍ਰਗਟ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਾਂ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਰਾਜਾ ਜੀ ਨੇ ਜਿਹੜਾ ਇਹ ਕੰਮ ਕੀਤਾ ਹੈ, ਇਹ ਸਰਾਹਨਾਯੋਗ ਹੈ ਕਿ ਵਾਲਮੀਕੀ ਸਮੁਦਾਇ ਨੂੰ ਉਹਨਾਂ ਨੇ ਬਿਲਕੁਲ ਯਾਦ ਰੱਖਿਆ, ਹਮੇਸ਼ਾ ਯਾਦ ਰੱਖਿਆ ਹੈ। ਤੁਸੀਂ ਉਹਨਾਂ ਦੀ ਬਾਈਟਾਂ 'ਚ ਵੀ ਵੇਖਦੇ ਹੋ, ਉਹ ਸਿੱਖ ਸਮਾਜ ਨੂੰ ਔਰ ਵਾਲਮੀਕੀ ਸਮਾਜ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਔਰ ਅੱਜ ਜਿਹੜੇ ਉਹਨਾਂ ਨੇ ਗੋਲਡ ਦੇ ਸਿੱਕੇ ਕੱਢਣ ਲਈ ਇੱਕ ਸੱਤ ਬੱਚਿਆਂ ਦੀ, ਜਿਹੜੀਆਂ ਲੜਕੀਆਂ ਨੇ, ਉਹਨਾਂ ਦੇ ਵਿਆਹ ਦਾ ਔਰ ਉਹਨਾਂ ਦੇ ਗੋਲਡ ਸਿੱਕੇ ਕੱਢਣ ਦਾ ਉਹਨਾਂ ਨੇ ਇੱਕ ਸਮਾਜ ਦੇ ਨਾਲ ਜੁੜਨ ਦੀ ਗੱਲ ਕੀਤੀ ਹੈ ਔਰ ਸਮਾਜ ਦੇ ਹੀ ਬੱਚਿਆਂ ਦੀ ਇਹ ਗੱਲ ਕੀਤੀ ਕਿ ਉਹਨਾਂ ਨੂੰ ਐਜੂਕੇਸ਼ਨ ਵੀ ਮਿਲੇ, ਉਹਨਾਂ ਨੂੰ ਵਧੀਆ ਖਾਣਾ ਮਿਲੇ, ਵਧੀਆ ਸਹੂਲਤਾਂ ਮਿਲਣ। ਇਹੋ ਜਿਹੇ ਲੋਕ ਬਹੁਤ ਘੱਟ ਹੁੰਦੇ ਨੇ। ਮੈਂ ਜਿੱਦਾਂ ਕਿ ਕਮਲ ਜੀ ਨੇ ਦੱਸਿਆ, ਸਾਡੇ ਸਮਾਜ ਸੇਵਕ ਨੇ, ਕੈਂਡੀ ਭਾਈ ਨੇ, ਇਹ ਵੀ ਸਮਾਜ ਸੇਵਕ ਨੇ ਔਰ ਵੱਡੇ ਲੈਵਲ ਤੇ ਇਹ ਲੋਕਾਂ 'ਚ ਵਿਚਰਦੇ ਨੇ। ਆਪਾਂ ਸਾਰੇ ਲੋਕ ਜਿੰਨੇ ਵੀ, ਰੀਆ ਜੀ, ਸਾਰੇ ਹੀ ਲੋਕ ਬਹੁਤ ਅੱਛੇ ਤਰੀਕੇ ਦੇ ਨਾਲ ਲੋਕਾਂ 'ਚ ਵਿਚਰਦੇ ਨੇ ਔਰ ਸਮਾਜ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਕਿ ਇਹਨਾਂ ਨੇ ਤਦ ਹੀ ਰਾਜਾ ਜੀ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ, ਜਿਹੜੇ ਗਰੀਬ ਤਬਕਾ ਸੀਗਾ, ਜਿਨ੍ਹਾਂ ਨੂੰ ਇੰਨੀਆਂ ਅੱਛੀਆਂ ਸਹੂਲਤਾਂ ਮਿਲ ਰਹੀਆਂ ਸੀ, ਉਹਨਾਂ ਤੋਂ ਆਪਾਂ ਦੂਰ ਕੀਤਾ ਹੈ। ਜਿਹੜੀ ਕੰਟਰੋਵਰਸੀਆਂ ਪਈਆਂ ਨੇ, ਉਹਦੇ 'ਚ ਕਮਲ ਜੀ ਨੇ ਦੱਸਿਆ ਕਿ ਆਪਾਂ ਨੂੰ ਬਹਿ ਕੇ ਉਹਦਾ ਹੱਲ ਕਰਨਾ ਚਾਹੀਦਾ। ਗਲਤੀਆਂ ਇਨਸਾਨ ਕੋਲੋਂ ਹੁੰਦੀਆਂ, ਨਾਲੇ ਇਹ ਪੁਰਾਣੀਆਂ ਗਲਤੀਆਂ ਨੇ, ਨਵੇਂ ਸਿਰ ਤੋਂ ਇਦਾਂ ਦਾ ਕੋਈ ਕੰਮ ਨਹੀਂ ਆ। ਔਰ ਅਸੀਂ ਹਮੇਸ਼ਾ ਹੀ ਸਮਾਜ ਦੇ ਵਿੱਚ ਵਿਚਰਦੇ ਹਾਂ ਔਰ ਜਿੱਥੇ ਜਿੱਥੇ ਵੀ ਕਿਸੇ ਨੇ ਗਲਤੀ ਕੀਤੀ ਆ, ਵਾਲਮੀਕੀ ਸਮਾਜ ਬਾਰੇ ਵੀ ਬਹੁਤ ਸਾਰੇ ਲੋਕਾਂ ਨੇ ਬੋਲਿਆ, ਅਸੀਂ ਵੀ ਉਹਨਾਂ ਨੂੰ ਮਾਫ ਕੀਤਾ। ਇਸੇ ਤਰ੍ਹਾਂ ਬਾਕੀ ਸਮਾਜਾਂ ਨੂੰ ਵੀ ਚਾਹੀਦਾ ਕਿ ਰਾਜਾ ਜੀ ਦਾ ਆਪਾਂ ਸਾਥ ਦਈਏ, ਤਾਂ ਜੋ ਗਰੀਬ ਲੋਕਾਂ ਦਾ ਜਿਹੜਾ ਭਲਾ ਹੋ ਰਿਹਾ, ਉਹਦੇ 'ਚ ਆਪਾਂ ਬਾਧਾ ਨਾ ਬਣੀਏ। ਇਹ ਬਾਧਾ ਬਣ ਰਹੇ ਨੇ ਉਹ ਲੋਕ, ਤੇ ਅੱਜ ਦੇ ਦਿਨ ਤੇ ਜਿਹੜਾ ਉਹਨਾਂ ਨੇ ਵਾਲਮੀਕੀ ਸਮਾਜ ਦੇ ਲਈ ਪਾਵਨ ਵਾਲਮੀਕੀ ਪ੍ਰਗਟ ਦਿਵਸ ਤੇ ਇਹ ਜਿਹੜਾ ਲੰਗਰ ਲਗਾਇਆ ਮੈਕਡੋਨਲਡ ਦਾ ਔਰ ਪਲੱਸ ਲੋਕਾਂ ਦੇ ਨਾਲ ਆਪਣਾ ਰਾਬਤਾ ਵਧਾਇਆ, ਸੱਤ ਸਿੱਕੇ ਜਿਹੜੇ ਗੋਲਡ ਦੇ ਅੱਜ ਉਹਨਾਂ ਨੇ ਕੱਢਣੇ ਆ, ਉਹਦੇ ਲਈ ਤੁਸੀਂ ਸਾਰੇ J.M.D. Group ਦੇ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਹੈ। ਇਸੇ ਤਰ੍ਹਾਂ ਹੀ ਉਪਰਾਲੇ ਕਰਦੇ ਰਹਿਣ। ਰਾਜਾ ਜੀ ਦੇ ਨਾਲ ਵਾਲਮੀਕੀ ਸਮਾਜ ਦੀ ਪੂਰੀ
ये राजा जी के साथ है हम सब। राजा जी, आप जहाँ भी हो, आप खुश रहो, आबाद रहो। आपने इस कलयुग के, ये कलयुग का दौर चल रहा है, जहाँ पे एक महान पुरुष आत्मा उतरी धरती पे और इन्होंने इतना अच्छा कर्म किया है ना, इतनी सेवा की है लोगों की। तो मैं यही कहना चाहती हूँ राजा जी, आपको माता रानी का पूरा पूरा आशीर्वाद आपके साथ है। आप जहाँ भी रहो, आप ऐसे ही लंगर लगाते रहो, ऐसे ही सेवा करते रहो। जय माता दी।
ਜੈ ਮਾਤਾ ਦੀ,
जय माता दी।
ਆਪਣੇ ਕੈਂਡੀ ਵੀਰ ਜੀ ਕਰਨ
जय जयकार।
ਆਵਾਜ਼ ਨਹੀਂ ਆ ਰਹੀ ਜੀ।
ਆ ਗਈ, ਆ ਗਈ।
जय माता दी।
ਇੱਥੇ ਹੀ ਹੈ।
जय माता दी। आ रही आवाज सबको?
ਓਕੇ ਜੀ।
ਜੈ ਮਾਤਾ ਦੀ।
देखिए, आज वाल्मीकि जी का है और गुरु रामदास जी का, दोनों का दिन है। मैं आपको सबसे हाथ जोड़ के, देखिए, जो भी मेरे से भूलना चूकना है, गलती हुई है, जाने अनजाने में किसी भी भगत को, किसी को भी ठेस पहुंची है अमृतसर में, अमृतसर से बाहर पूरी दुनिया में रहते हैं हिंदुस्तानी, पंजाबी पूरी दुनिया में फैले हैं। मैं सबसे हाथ जोड़ के माफी मांगता हूँ कि जो भी गलती हुई है, बच्चा देखिए, एक गलती भगवान भी माफ कर देते हैं। मेरे ये बड़े भाइयों ने भी मुझे कहा था कि अगर जाने अनजाने में की गई गलती गलती नहीं होती। मैं इसके प्रूफ कोर्ट में दे दूंगा कि जो भी हुआ, पर जो भी मेरे से गलती हुई है, मुझे छोटा समझ के माफ कर दीजिए। देखिए, मैं यही चाहता हूँ, देखिए, इसमें किसी भी जरूरतमंद गरीब का कोई दोष नहीं है। मेरे गुरुजी मेरे से प्यार करते हैं, उन्होंने देखिए सारे लंगर बंद कर दिए हैं। मेरे कारण किसी का पेट नहीं भरा जाता, पर रब चाहता है कि J.M.D. Group लंगर लगाए। मैं बस यही चाहता हूँ। देखिए, मेरे घर में 150-200 लोग आते थे, 150-200 लोगों के घर पे सब कुछ जाता था, सबका बंद हो गया, वो वहां आके रो रहे हैं। मैं बस हाथ जोड़ के ये कहता हूँ कि मुझे माफ कर दीजिए। देखिए, जितनी देर आप माफ नहीं करेंगे, अमृतसर में लंगर स्टार्ट नहीं होंगे। मैं हाथ जोड़ के, आपके पैरों को देखिए, पैरों को हाथ लगा के, माथा झुका के ये कहता हूँ कि माफ कीजिए मेरे से जो गलती हो गई। अगर आगे से ऐसी कोई भी गलती हो तो आप सारे मेरे को जो भी सजा देंगे, मैं वो भुगतने के लिए तैयार हूँ। आज वाल्मीकि
ਜੋ ਬੋਲੇ ਸੋ ਨਿਰਭੈ।
आज सात कॉइन निकल रहे हैं, देखिए, सात कॉइन निकल रहे हैं। देखिए, जो भी कॉइन निकलेंगे, जिनका भी निकलेगा, उनकी बेटियों की शादी में कम से कम 10 करोड़ रुपया हमने कहा हुआ है, वो लगाएंगे। हम ये भी कहते हैं कि जिसको विश्वास नहीं है, वो कॉइन बेच के आ सकता है। गोल्ड का कॉइन है, जाके बेच सकते हैं। पर अगर बेचना भी होगा तो आप मेरे पास भी आ सकते हैं, मैं पूरे पैसे दूंगा। मैं फिर कहता हूँ, वाल्मीकि समाज ने मेरा बहुत साथ दिया, मैं उनका एहसान पूरी जिंदगी नहीं भूल सकता। देखिए, जब खराब, देखिए, मैं फिर कहता हूँ, सिख भाई, मेरे भाई है, मैं वो इंसान हूँ, मैं अपने सिख भाइयों को बताना चाहता हूँ कि मैं वो इंसान हूँ जो आज भूल भी चुका है कि कब से सुबह शाम मैं गुरुद्वारे का लंगर खा रहा हूँ। मैं इसमें कोई अहंकार नहीं करता, पर गुरु जी ने कहा था कि लंगर तब तक चलते रहेंगे राजा जी, जितनी देर आप खुद लंगर खाओगे। तो पहले शहीदां गुरुद्वारे से लंगर, मेरे साथ वाले ही मेरे खिलाफ थे, उनसे पूछ लीजिए, सुबह शाम शहीदां गुरुद्वारे से लंगर आता था जो मैं खाता था। अब मैं चंडीगढ़ में हूँ, चंडीगढ़ से नाडा साहिब जी 20 किलोमीटर से ज़्यादा है, मैं सुबह शाम वहाँ लंगर खाने जाता हूँ। मैं यही चाहता हूँ कि मुझे माफ़ करें ताकि मैं फिर से आके लंगर स्टार्ट कर सकूँ। देखिए, गरीब और जरूरतमंदों का इसमें कोई दोष नहीं है। फिर से लंगर स्टार्ट होने दीजिए अमृतसर में। हमने पूरी दुनिया में लंगर लगाने हैं, पर जहाँ से शुरू किया है अगर वहीं बंद होंगे तो क्या फ़ायदा है। जय माता दी। अब मैं ये निकालने जा रहा हूँ। मैं अपने प्यारे बड़े भाई सबका, कमल जी का, शशि जी का, सबका, हांडा जी, विजय हांडा जी का, मनु जी का, सबका हाथ जोड़ के thank you बोलना चाहता हूँ कि मैं वहाँ नहीं हूँ तब भी उन्होंने ये आज जो भी किया, thank you so much. अगर ये ना होते तो आज के जो भी वहाँ हुआ और जो हो रहा है वो ना हो पाता। Thank you Kamal ji, thank you Shashi ji, thank you Manu ji, thank you Vijay Handa जी, आपका बहुत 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 thank you. जय माता दी। वाल्मीकि जी महाराज सब देख रहे हैं। देखिए, जो भी अच्छा होता है, चाहे जय माता दी के नाम से हो, चाहे वाल्मीकि जी के नाम से हो, चाहे गुरुओं के नाम से हो, चाहे जीसस क्राइस्ट के नाम से हो, चाहे अल्लाह के नाम से हो, जो भी कोई अच्छा करता है रब उसका फल जरूर देता है। अगर मैंने बुरा किया हुआ है तो मुझे फल मिल चुका है, मैं इतनी देर से बाहर हूँ। अगर मैंने बुरा किया है उसका फल मुझे भगवान दे देगा। मैं हाथ जोड़ के फिर से आप सबसे माफी मांगता हूँ। देखिए, एक गलती भी रब भी माफ कर देता है, अब रब नहीं, पर आप जो सजा देना चाहे मैं वो भुगतने के लिए तैयार हूँ, पर लंगर स्टार्ट होने दीजिए। देखिए, जब तक आप मुझे माफ नहीं करेंगे लंगर स्टार्ट नहीं होंगे। बस मैं यही चाहता हूँ कि आप मुझे माफ करिए ताकि कोई भी है उन सबको लंगर मिल सके। जय माता दी, जय माता दी, जय
जय माता दी।
ये मेरे इधर देखिए, ये मेरे प्यारे भाई हैं, इनका ये लाडा जी हैं। ये वो हैं, जब भी मेरे पे खराब टाइम आता है, देखिए, तब रब, मैं इस बात पे बिलीव करता हूँ, अगर आपने कोई अच्छा काम किया है, अगर आपने कोई किसी की दुआ ली है और आप पे बुरा वक्त आता है तो रब हमेशा खुद नहीं आते, वो किसी ना किसी रूप में आते हैं। जैसे कमल जी आए, शशि जी आए, सारे आए, ये लोग आए, इसी तरह ये लोग आए। ये भी है मेरे बड़े भाई, आज ये निकालेंगे साथ वो इसका सारा श्रेय जो आज निकल रहा है ये शशि जी को जाता है।
ਬਸ ਭੰਡਾਰਾ ਕੀਤਾ, ਉਸ ਤੋਂ ਬਾਅਦ ਸਿੱਕੇ, ਸੋਨੇ ਸਿੱਕੇ ਨਿਕਲੇ।
देखिए, मेरा तो दिल करता है मैं बोलना ही बंद कर दूं, क्योंकि मैं ज्यादा बोलता हूँ, कभी कभी कुछ भी ज्यादा बोलने वाला कुछ भी बोल देता है, पर आगे से किसी को भी ऐसा मेरी तरफ से नहीं होगा कि किसी को गलत लगे।